ਹਾਂਜੀ ਭੈਣ ਜੀ, ਕੀ ਕੀ ਸਮੱਸਿਆ ਸੀ ਤੁਹਾਡੀ ਜੀ ਜਦੋਂ ਤੁਸੀਂ ਯੋਗ ਕੇਂਦਰ ਸਤੀਏ ਵੱਲ ਆਏ ਸੀ?
ਭਾਜੀ, ਮੈਨੂੰ ਗੋਡਿਆਂ ਦੀ ਪ੍ਰੋਬਲਮ ਸੀਗੀ, ਗੋਡੇ ਜ਼ਿਆਦਾ ਦਰਦ ਹੁੰਦੇ ਨੇ।
ਹਾਂਜੀ। ਗੋਡੇ ਦਰਦ ਕਰਦੇ ਸੀ ਤੁਹਾਡੇ?
ਹਾਂਜੀ, ਤੇ ਪੇਟ ਦੀ ਪ੍ਰੋਬਲਮ ਹੈ।
ਪੇਟ ਦੀ ਪ੍ਰੋਬਲਮ ਹੈ।
ਹਾਂਜੀ, ਸਿਰ ਦਰਦ ਦੇ ਪੁਰਾਣੀ।
ਪੇਟ ਤੁਸੀਂ ਦੱਸਿਆ ਸੀ ਕਿ ਤੁਹਾਨੂੰ
ਵਾਰ-ਵਾਰ ਜਾਣਾ ਪੈਂਦਾ, ਵਾਰ ਸੁਬਾਹ।
ਤਿੰਨ ਵਾਰ?
ਹਾਂਜੀ।
ਤਿੰਨ ਵਾਰ ਜਾਣਾ ਪੈਂਦਾ ਸੀ।
ਹਾਂ, ਤੇ ਜਾਣਾ ਤੇ ਮੈਨੂੰ ਚਲੋ ਦੋ ਵਾਰੀ, ਕਈ ਵਾਰੀ ਜਾ- ਹੁਣ ਥੋੜਾ ਜਿਹਾ ਇੱਕ ਵਾਰੀ ਘਟਿਆ, ਦੋ ਵਾਰੀ ਜਾਂਦੀ ਹਾਂ, ਪਰ ਮੈਨੂੰ ਕੰਟਰੋਲ ਥੋੜਾ ਜਿਹਾ ਹੋ ਗਿਆ। ਅੱਗੇ ਮੈਨੂੰ ਕੰਟਰੋਲ ਨਹੀਂ ਸੀ ਰਹਿੰਦਾ, ਮੈਂ ਫਲੱਸ਼ ਤੱਕ ਮਸੇ ਜਾਂਦੀ ਸੀ।
ਪਹਿਲਾਂ ਤੁਸੀਂ ਕੰ ਮਤਲਬ ਜਿਹੜਾ ਮੋਸ਼ਨ ਆਉਂਦਾ ਸੀ ਉਹ ਕੰਟਰੋਲ ਨਹੀਂ ਸੀ ਹੁੰਦਾ, ਹੁਣ ਕੰਟਰੋਲ ਹੋਣ ਲੱਗ ਪਿਆ ਸਾਡੇ ਸੈਂਟਰ ਆ ਕੇ।
ਹਾਂਜੀ, ਕੰਟਰੋਲ- ਹਾਂਜੀ, ਕੰਟਰੋਲ ਹੋਣ ਲੱਗ ਪਿਆ।
ਤੇ ਪਹਿਲਾਂ ਤੁਸੀਂ ਸਵੇਰੇ ਤਿੰਨ ਵਾਰ ਪੇਟ ਸਾਫ਼ ਕਰਨ ਜਾਂਦੇ ਸੀ, ਹੁਣ?
ਜਾਂਦੇ ਸੀ। ਹਾਂ, ਵਾਰ-ਵਾਰ। ਹੁਣ ਦੋ ਵਾਰ।
ਦੋ ਵਾਰ। ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਦਸ ਦਿਨ ਹੋਏ ਨੇ ਵਿੱਚ।
ਦਸ ਦਿਨ ਹੋ ਗਏ ਤੁਹਾਨੂੰ ਸਾਡੇ ਕੋਲ ਆਇਆ।
ਗੋਡਿਆਂ ਦੀ ਖਾਂਦੀ ਰਹੀ ਹਾਂ।
ਗੋਡਿਆਂ ਦੀ ਖਾਂਦੇ?
ਹਾਂ, ਹੁਣ ਛੱਡ ਦਿੱਤੀ ਗੋਡਿਆਂ ਦੀ ਦਵਾਈ।
ਗੋਡਿਆਂ ਦੀ ਦਵਾਈ ਛੱਡ ਦਿੱਤੀ, ਸ਼ੁਰੂ ਹੋ ਗਿਆ?
ਹਾਂਜੀ, ਥੋੜਾ ਜਿਹਾ ਹੋ ਗਿਆ ਵੀ ਹੁਣ ਮੈਂ ਦਵਾਈ ਨਹੀਂ ਖਾਂਦੀ। ਅੱਗੇ ਦਵਾਈ ਨਾਲ, ਹਾਂਜੀ, ਤੁਰੇ ਫਿਰਦੇ ਸੀ ਹੁਣ।
ਥੋੜ੍ਹਾ ਸ਼ੁਰੂ ਹੋ ਅੱਗੇ ਦਵਾਈ ਨਾਲ ਚੱਲਦਾ ਸੀ ਕੰਮ, ਹੁਣ ਦਵਾਈ ਤੋਂ ਬਗੈਰ ਕੰਮ ਚਲਾਉਣ ਜੋਗਾ ਸਿਸਟਮ ਚੱਲ ਪਿਆ।
ਹਾਂਜੀ ਹਾਂ, ਹਾਂਜੀ।
ਤੁਹਾਡਾ ਨਾਲ ਬੇਟਾ ਜੀ, ਇਹਦੀ ਕੀ ਸਮੱਸਿਆ ਸੀ?
ਪੇਟ ਦੀ।
ਪੇਟ ਦੀ ਪ੍ਰੋਬਲਮ ਸੀ।
ਹਾਂਜੀ, ਸਤਨਾਮ ਸਿੰਘ ਨੂੰ ਪੇਟ ਦੀ ਪ੍ਰੋਬਲਮ ਸੀ। ਕੋਈ ਫਰਕ ਪਿਆ ਪਹਿਲਾਂ ਨਾਲੋਂ ਜੀ?
ਹਾਂਜੀ, ਫਰਕ ਹੈਗਾ ਜੀ।
ਫਰਕ ਹੈਗਾ। ਕਿੰਨਾ ਕੁ ਫਰਕ ਹੈਗਾ?
ਇਹ ਮੈਂ ਅੱਗੇ ਜੋ ਵੀ ਖਾਣਾ ਪੀਣਾ ਹਾਂ, ਰੋਟੀ ਵੀ ਖਾਧੀ, ਮੈਂ ਅੱਧੇ ਘੰਟੇ ਬਾਅਦ ਮੈਂ ਵਾਸ਼ਰੂਮ ਜਾਣਾ ਹੁੰਦਾ ਸੀ।
ਜੋ ਖਾਂਦੇ ਪੀਂਦੇ ਸੀ, ਅੱਧੇ ਘੰਟੇ ਬਾਅਦ ਤੁਹਾਨੂੰ ਵਾਸ਼ਰੂਮ ਜਾਣਾ ਪੈਂਦਾ ਸੀ। ਹੁਣ?
ਪਾਚਨ ਸ਼ਕਤੀ ਨਹੀਂ ਹੈਗੀ ਤੇ।
ਹੁਣ ਕੀ ਪੋਜੀਸ਼ਨ ਹੈ?
ਹੁਣ ਫਰਕ ਆ ਅੱਗੇ ਨਾਲੋਂ।
ਹੁਣ ਫਰਕ ਠੀਕ ਹੈ।